ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਦੀ ਚੋਣ ਗੁਰਾਇਆ ਵਿਖੇ ਸੰਪੰਨ ਹੋਈ, ਜਿਸ ਵਿੱਚ ਜੁਝਾਰ ਸਿੰਘ ਸੰਧੂ ਰੁੜਕਾ ਕਲਾਂ ਨੂੰ ਪ੍ਰਧਾਨ ਚੁਣਿਆ ਗਿਆ। ਚੋਣਾਂ ਰਾਹੀਂ ਹੋਈ ਇਸ ਚੋਣ ਵਿੱਚ ਜੁਝਾਰ ਸਿੰਘ ਸੰਧੂ ਨੇ ਆਪਣੇ ਪ੍ਰਤੀਬੰਧੀ ਜਗਤਾਰ ਸਿੰਘ ਗਿੱਲ ਨੂੰ 172 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਤੇ ਸੂਬਾ ਪ੍ਰਧਾਨ ਚੁਣੇ ਗਏ। ਉਹਨਾਂ ਦੇ ਸੂਬਾ ਪ੍ਰਧਾਨ ਚੁਣੇ ਜਾਣ ਦੀ ਖੁਸ਼ੀ ਵਿੱਚ ਅੱਜ ਗੁਰਾਇਆ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਸਮੁੱਚੀ ਟੀਮ ਵੱਲੋਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਬੋਲਦਿਆਂ ppa Goraya ਦੇ ਚੇਅਰਮੈਨ ਰਜਿੰਦਰ ਕੁਮਾਰ ਨੇ ਕਿਹਾ ਕਿ ਸਰਦਾਰ ਜੁਝਾਰ ਸਿੰਘ ਸੰਧੂ ਜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵਿੱਚ ਲੰਬੇ ਸਮੇਂ ਤੋਂ ਕਾਰਜਸ਼ੀਲ ਹਨ ਅਤੇ ਉਹਨਾਂ ਦੀਆਂ ਇਸ ਸੰਸਥਾ ਨੂੰ ਵੱਡੀਆਂ ਸੇਵਾਵਾਂ ਹਨ। ਹੁਣ ਜੋ ਉਹਨਾਂ ਨੂੰ ਪੰਜਾਬ ਪੱਧਰ ਦੀ ਸੇਵਾ ਮਿਲੀ ਹੈ, ਇਹ ਉਹਨਾਂ ਵਾਸਤੇ ਵੱਡੀ ਉਪਲਬਧੀ ਤਾਂ ਹੈ ਹੀ, ਪਰ ਇਸ ਨਾਲ ਗੁਰਾਇਆ ਫੋਟੋਗ੍ਰਾਫਰ ਐਸੋਸੀਏਸ਼ਨ ਨੂੰ ਵੀ ਵਡਿਆਈ ਮਿਲੀ ਹੈ, ਜਿਸ ਲਈ ਉਹਨਾਂ ਨੇ ਸਮੁੱਚੀ ਪੰਜਾਬ ਦੀ ਮੈਂਬਰਸ਼ਿਪ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਜਗਮਿੰਦਰਪਾਲ ਸਿੰਘ ਸੰਧੂ ਨੇ ਕਿਹਾ ਕਿ ਉਹਨਾਂ ਨੂੰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਅਤੇ ਪਰਿਵਾਰਕ ਤੌਰ ਤੇ ਦੋਨਾਂ ਪੱਖਾਂ ਤੋਂ ਖੁਸ਼ੀ ਮਿਲੀ ਹੈ, ਜਿਸ ਲਈ ਉਹਨਾਂ ਨੇ ਆਪਣੇ ਪਰਿਵਾਰ ਵੱਲੋਂ ਸਮੁੱਚੀ ਟੀਮ ਦਾ ਧੰਨਵਾਦ ਕੀਤਾ। ਇਸੇ ਤਰ੍ਹਾਂ ਜੁਝਾਰ ਸਿੰਘ ਸੰਧੂ ਦੇ ਭਰਾ ਬਲਰਾਜ ਸਿੰਘ ਸੰਧੂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਅੰਤ ਵਿੱਚ ਜੁਝਾਰ ਸਿੰਘ ਸੰਧੂ ਜੀ ਨੇ ਸਮੁੱਚੀ ਪੰਜਾਬ ਟੀਮ ਅਤੇ ਗੁਰਾਇਆ ਫੋਟੋਗ੍ਰਾਫਰ ਦੇ ਸਾਰੇ ਮੈਂਬਰਾਂ ਦਾ ਉਹਨਾਂ ਦੇ ਗ੍ਰਹਿ ਵਿਖੇ ਆਉਣ ਲਈ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਅਤੇ ਐਸੋਸੀਏਸ਼ਨ ਨੂੰ ਹੋਰ ਅਗਾਂਹ ਲੈ ਕੇ ਜਾਣ ਲਈ ਹਰ ਸੰਭਵ ਕੋਸ਼ਿਸ਼ ਕਰਨਗੇ। ਇਸ ਮੌਕੇ ਤੇ ਨਰਿੰਦਰ ਕੁਮਾਰ ਭਾਂਤ ਮੀਤ ਪ੍ਰਧਾਨ, ਹਰਮੇਸ਼ ਲਾਲ ਮੀਤ ਪ੍ਰਧਾਨ, ਰਘਵੀਰ ਸਿੰਘ ਸੈਕਟਰੀ, ਜਗਮਿੰਦਰਪਾਲ ਸਿੰਘ PRO, Narendra Kumar, Sanampreet Singh, Kulwinder Singh cashier, Mandeep Singh Dhillon, Roshan Lal, Manveer Singh, Kulwinder Kumar, Gurjeet Singh, Kuldeep Singh, Jagtar Singh ਸਮੇਤ ਉਹਨਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਹਨ।
ਪੰਜਾਬ ਐਸੋਸੀਏਸ਼ਨ ਦੇ ਗੁਰਾਇਆ ਯੂਨਿਟ ਦੇ ਵਿੱਚੋਂ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਵਿੱਚੋਂ ਪੰਜਾਬ ਦੇ ਪ੍ਰਧਾਨ ਚੁਣੇ ਗਏ ਆ। ਅਸੀਂ ਬਹੁਤ ਹੀ ਖੁਸ਼ ਆ ਇਹਨਾਂ ਤੋਂ ਤੇ ਸਾਨੂੰ ਬਹੁਤ ਹੀ ਮਾਣ ਆ ਇਹਨਾਂ ਤੇ। ਤੇ ਸੰਧੂ ਸਾਹਿਬ ਸਾਡੇ ਲਈ ਬਹੁਤ ਪੰਜਾਬ ਦੇ ਵਿੱਚ ਜਾ ਕੇ ਸਾਡੇ ਸਾਰੇ ਐਸੋਸੀਏਸ਼ਨ ਦਾ ਬਹੁਤ ਖਿਆਲ ਰੱਖੂਗੇ ਟੀਮ ਦੇ ਵਿੱਚੋਂ। ਠੀਕ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਆ, ਸਰਦਾਰ ਜੁਝਾਰ ਸਿੰਘ ਜੀ ਰੁੜਕਾ, ਜੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਚੁਣਿਆ ਤੇ ਸਾਡੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਇਕਾਈ ਗੁਰਾਇਆਂ ਦੇ ਵੀ ਪ੍ਰਧਾਨ ਆ। ਸੋ ਅੱਜ ਪੂਰੇ ਗੁਰਾਇਆਂ ਦੀ ਸਾਡੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਯੂਨੀਅਨ ਇਕਾਈ ਦੇ ਮੈਂਬਰ ਸਰਦਾਰ ਜੁਝਾਰ ਸਿੰਘ ਜੀ ਨੂੰ ਅੱਜ ਵਧਾਈ ਦੇਣ ਉਹਨਾਂ ਦੇ ਗ੍ਰਹਿ ਵਿਖੇ ਅਸੀਂ ਸਾਰੇ ਪਹੁੰਚੇ ਹਾਂ। ਸੋ ਸਾਡੇ ਲਈ ਜਿੱਥੇ ਗੁਰਾਇਆਂ ਲਈ ਮਾਣ ਵਾਲੀ ਗੱਲ ਆ, ਉੱਥੇ ਅਸੀਂ ਪਰਿਵਾਰ ਤੌਰ ਤੇ ਵੀ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਮੇਰੇ ਚਾਚਾ ਜੀ ਆ ਤੇ ਅਸੀਂ ਇੱਕ ਇਸ ਨਗਰ ਤੋਂ ਉੱਠ ਕੇ ਅੱਜ ਪੰਜਾਬ ਦੀ ਪ੍ਰਤੀਨਿਧਤਾ ਮਿਲੀ ਆ। ਸੋ ਉਸ ਲਈ ਬਹੁਤ ਖੁਸ਼ੀ ਵੀ ਆ ਤੇ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਕਿ ਅਸੀਂ ਪ੍ਰਧਾਨ ਜੀ ਨਾਲ ਸਾਰਾ ਰਲ ਮਿਲ ਕੇ ਪੂਰੇ ਗੁਰਾਇਆ ਯੂਨਿਟ ਤੋਂ ਅਸੀਂ ਜਿੱਥੇ ਸਾਡੀ ਡਿਊਟੀਆਂ ਲਾਉਣਗੇ, ਅਸੀਂ ਪੂਰਾ ਇਹਨਾਂ ਨਾਲ ਆਪਣੀ ਯੂਨੀਅਨ ਦੇ ਕੰਮਾਂ ਦੇ ਵਿੱਚ ਪੂਰਾ ਸਾਥ ਦੇਵਾਂਗੇ।
ਇਹ ਜੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਗੁਰਾਇਆ ਯੂਨਿਟ ਵਾਲੇ ਮੇਰੇ ਛੋਟੇ ਵੀਰ ਜੁਝਾਰ ਸਿੰਘ ਨੂੰ ਜੋ ਮਾਣ ਮਿਲਿਆ ਹੈ, ਇਹ ਪੰਜਾਬ ਦੇ ਪ੍ਰਧਾਨ ਬਣੇ ਆ, ਉਹਦਾ ਮਾਣ ਬਖਸ਼ਣ ਆਏ ਆ, ਉਹਦਾ ਸਨਮਾਨ ਕੀਤਾ ਹੈ। ਅਸੀਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹੋਏ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਖਾਲਸਾ ਜੀ, ਤੁਹਾਡੇ ਚੈਨਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਆ। ਤੇ ਤੁਸੀਂ ਆਏ ਇੱਥੇ, ਭਰਾ ਮੇਰੇ ਆਏ ਆ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਯੂਨਿਟ ਗੁਰਾਇਆਂ ਤੋਂ, ਸਾਰੇ ਵੀਰ ਮੇਰੇ ਸਾਥੀ ਆ ਸਾਰੇ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਭਰਾ ਨੂੰ ਮਾਣ ਆਏ ਆ ਕਰਨ। ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਪੰਜਾਬ ਦੇ ਡੈਲੀਗੇਟਾਂ ਨੇ ਮੈਨੂੰ ਪੰਜਾਬ ਦਾ ਪ੍ਰਧਾਨ ਦਾ ਅਹੁਦਾ ਬਖਸ਼ਿਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਆ ਵੀ ਮੈਂ ਗੁਰਾਇਆਂ ਲਈ ਵੀ ਤੇ ਪੂਰੇ ਪੰਜਾਬ ਲਈ ਵੱਧ ਤੋਂ ਵੱਧ ਤਨਦੇਹੀ ਨਾਲ ਜੋ ਉਮੀਦਾਂ ਮੇਰੇ ਤੋਂ ਉਹ ਸਾਰੀਆਂ ਤੇ ਖਰਾ ਉਤਰੂੰਗਾ ਜੀ।